ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਇੱਕੇ ਵੀਰ ਦੇ ਤਿੰਨ ਟਰੈਕਟਰ ਤੇ ਇੱਕ ਟਰਾਲਾ ਹੋਰ ਕਿਸੇ ਦਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 16-7 ਟਰਾਲਾ ਪੰਪ ਵਾਲਾ, ਡਬਲ ਪੰਪ ਆ, 10 ਇੰਚੀ ਗਾਡਰ ਆ, ਦਾਰ ਨੜੀ ਹੱਬ ਆ, ਰੇਲ ਦਾ ਹਿੱਸਾ, 3 ਫੁੱਟ ਬੈੱਡ ਆ, ਪੰਜਾਂ ਪਾਈਪਾਂ ਵਾਲਾ ਤੇ ਡਾਲਾ ਤਿੰਨਾਂ ਪਾਸਿਆਂ ਨੂੰ ਖੁੱਲ੍ਹਦਾ, ਸਾਈਡ ਤੋਂ ਵੀ, ਤਾਂਹ ਨੂੰ ਵੀ, ਥੱਲੇ ਨੂੰ ਵੀ। ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ। ਪੂਰਾ ਮੋਡੀਫਾਈ ਟਰਾਲਾ, ਡਬਲ ਪੰਪ ਆ ਲੈਵਕੋ ਤੇ ਜ਼ਿਲ੍ਹਾ ਗੁਰਦਾਸਪੁਰ, ਉੱਥੇ ਖੜ੍ਹਾ, ਫਤਿਹਗੜ੍ਹ ਚੂੜੀਆਂ ਪਿੰਡ ਆ। ਤੇ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਬੈੱਡ ਪੂਰਾ ਡਬਲ ਆ, 2 ਫੁੱਟ ਵਾੜ ਆ ਤੇ ਪੂਰਾ ਵਧੀਆ ਟਰਾਲਾ। 55 ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦਾ, 4 ਇੰਚੀ ਆ। ਤੇ 10 ਇੰਚੀ ਗਾਡਰ ਆ, ਪੂਰੀਆਂ ਸਪੋਰਟਾਂ ਸੋਟਾਂ ਲਾਈਆਂ ਹੋਈਆਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,85,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2,85,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਜਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਲੈਸ ਕਰ ਦੇਣਗੇ, ਹੋਰ ਵੀ ਮਾਣ ਤਾਣ ਕਰ ਦੇਣਗੇ। ਵੀਡੀਓ ਸਾਰੀ ਵੇਖੋ ਸਕਿੱਪ। ਜ਼ਿਲ੍ਹਾ ਅੰਮ੍ਰਿਤਸਰ, ਤਿੰਨ ਟਰੈਕਟਰ ਇੱਕੇ ਵੀਰ ਦੇ ਲੈ ਕੇ ਆਏ ਆਪਾਂ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 2018 ਮਾਡਲ ਆ, 555 ਅਰਜਨ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਰੰਗ ਪੇਂਟ ਦਾ ਨਹੀਂ ਰਾਜਾ, ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ, ਪਾਵਰ ਸਟੀਅਰਿੰਗ, ਡਿਸਕ ਬ੍ਰੇਕਾਂ, ਡਿਸਟਰੀਬਿਊਟਰ ਲੱਗਿਆ, ਵਾਹ ਕੇ ਬਾਰ ਲਾਈਟ ਵੱਡੀ ਲੱਗੀ ਥੱਲੇ ਵਾਲੇ ਪਾਸੇ, 70-80 ਪੈਸੇ ਟਾਇਰ ਆ। ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਾਜਾ, ਕਾਗਜ਼ ਪੱਤਰਾਂ ਦਾ ਓਕੇ ਆ, ਪੇਪਰ ਓਕੇ ਆ ਸਾਰੇ ਟਰੈਕਟਰ ਦੇ, ਆਰਸੀ ਕਲੀਅਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ, ਸੰਪਰਕ ਕਰ ਸਕਦੇ ਆ। ਤੇ ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇਹਦਾ ਰੇਟ ਹੈਗਾ 5 ਲੱਖ ਤੇ 5,000, 5000 ਰੁਪਈਆ ਲੈਸ ਕਰ ਦੇਣਗੇ, ਜਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ। 575 ਟਰੈਕਟਰ ਆ, 80-90 ਪੈਸੇ ਟਾਇਰ ਆ, ਰੰਗ ਪੇਂਟ ਦਾ ਨਹੀਂ ਰਾਜਾ, ਜ਼ਿਲ੍ਹਾ ਅੰਮ੍ਰਿਤਸਰ। ਕੋਕਾ ਵੀ ਟਰੈਕਟਰ ਆ, ਤਿੰਨੇ ਟਰੈਕਟਰ ਇੱਕੇ ਵੀਰ ਦੇ ਹੀ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਾਜਾ, ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ, ਪੇਪਰ ਕਲੀਅਰ ਟਰੈਕਟਰ ਦੇ, ਸਾਰਾ ਟਰੈਕਟਰ ਵਾਹ ਕੇ ਲੈ ਸਕਦੇ ਆ, ਕੋਈ ਨੁਕਸ ਨਹੀਂ। 2007 ਮਾਡਲ ਆ, 2007 ਮਾਡਲ ਆ, 575 ਟਰੈਕਟਰ ਆ, ਟਾਪ ਲਿੰਕ ਨਾਲ ਆ, ਫੱਟੀ ਨਾਲ ਆ, ਡਬਲ। ਤੇ ਇਹ ਮੇਰਾ ਪਾਵਰ ਸਟੀਅਰਿੰਗ ਨਹੀਂ, ਦੂਜਾ ਹੀ ਸਿੰਪਲ ਹੀ ਆ। ਤੇ ਡਬਲ ਕਲੱਚ, ਡਿਸਕ ਬ੍ਰੇਕਾਂ ਤੇ ਕੋਕਾ ਪੀਸ ਟਰੈਕਟਰ ਆ। ਸਾਰਾ ਟਰੈਕਟਰ ਨੀਰ ਆ ਤੇ ਰੰਗ ਮਾੜਾ ਧੋਣ ਵਾਲਾ, ਤਾਂ ਮਾੜਾ ਜਿਹਾ ਰੰਗ ਦਾਸ ਆ ਤੇ ਟਰੈਕਟਰ ਸੀਸੇ ਵਾਂਗੂ ਚਲਕਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 2,85,000 ਰੁਪਈਆ ਰੇਟ ਆ, 5000 ਰੁਪਈਆ ਲੈਸ ਕਰ ਦੇਣਗੇ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ। 2,85,000 ਰੁਪਈਆ ਰੇਟ ਆ। 855 ਟਰੈਕਟਰ ਆ, 16 ਦੇ ਟਾਇਰਾਂ 'ਚ ਆ, 2016 ਮਾਡਲ ਆ। 2016 ਮਾਡਲ ਆ, 16 ਦੇ ਟਾਇਰਾਂ 'ਚ ਆ। ਨਵੇਂ ਟਾਇਰ ਚੜ੍ਹੇ ਆ, ਕਿਰਲੋਸਕਰ ਦਾ ਇੰਜਣ ਆ, ਡਬਲ ਡਿਸਟਰੀਬਿਊਟਰ ਆ, ਹੁੱਕ ਭਾਰੀ ਲੱਗੀ ਵੀ ਆ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਕਿਰਲੋਸਕਰ ਦਾ ਇੰਜਣ ਆ, 2016 ਮਾਡਲ ਆ ਤੇ 16 ਦੇ ਟਾਇਰਾਂ 'ਚ ਇਹ, ਪਾਵਰ ਸਟੀਅਰਿੰਗ ਆ, ਡਬਲ ਡਿਸਟਰੀਬਿਊਟਰ ਆ, ਪੰਜਾਬ ਨੰਬਰ ਆ, ਡਿਸਕ ਬ੍ਰੇਕਾਂ 'ਚ ਆ ਤੇ 90 ਪੈਸੇ ਟਾਇਰ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਤੇ ਉਹ ਵੀ ਟਰੈਕਟਰ ਨੀਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ 4,45,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਹੋਰ ਵੀ ਤੁਹਾਡਾ ਮਾਣ ਤਾਣ ਹੋਊਗਾ ਤਿੰਨਾਂ ਟਰੈਕਟਰਾਂ ਚੋਂ ਹੀ। ਤੇ ਪੰਜਾਬ ਕੋਕਾ ਪੀਸ ਟਰੈਕਟਰ ਆ, 4,45,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਧਾਕੜ ਬੰਪਰ ਲੱਗਿਆ, ਬਹੁਤ ਸੋਹਣਾ ਵਧੀਆ ਟਰੈਕਟਰ ਆ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ। ਆ 11 12 6.5 ਦੀ ਟਰਾਲੀ ਆ, ਦੋ ਟਰਾਲੀਆਂ ਕਿਸੇ ਵੀਰ ਭਾਈ ਨੇ ਲੈ, 12 6.5 ਦੀਆਂ ਦੋ ਟਰਾਲੀਆਂ ਇੱਕੇ ਵੀਰ ਕੋਲੇ, ਜ਼ਿਲ੍ਹਾ ਗੁਰਦਾਸਪੁਰ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀਰ ਨਾਲ ਸੰਪਰਕ ਕਰ ਸਕਦੇ ਆ। ਪਹਿਲਾਂ ਕਿਹੜਾ ਮੁੱਢ 'ਚ ਟਰਾਲਾ ਲੱਗਿਆ ਉਸੇ ਵੀਰ ਕੋਲੇ ਆ। ਆਪਾਂ ਵੀਡੀਓ ਸ਼ੁਰੂ 'ਚ ਕਿਤੇ ਵੀਡੀਓ ਸਟਾਰਟ ਕੀਤੀ ਆ ਤੇ ਉੱਥੇ ਟਰਾਲਾ 16 ਫੁੱਟਾ ਹਰੇ ਰੰਗ ਦਾ, ਉਸੇ ਵੀਰ ਦੀ ਟਰਾਲੀ ਆ ਇਹ। ਤੇ 8 ਇੰਚੀ ਗਾਡਰ ਆ, 8 ਨੜੀ ਹੱਬ ਆ ਤੇ 4 ਇੰਚੀ ਹਿੱਸਾ, 2 ਫੁੱਟ ਵਾੜ ਆ। ਜੋੜਾ ਵਿਕਾਊ ਹੈ ਤੇ 1,55,000 ਰੁਪਈਆ ਮੰਗ ਕਰਦੇ ਆ ਤੇ 5000 ਰੁਪਈਆ ਲੈਸ ਕਰ ਦੇਣਗੇ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ। ਤੇ 3 ਫੁੱਟ ਤਾਂ ਜਾਲੀ ਆ, 2 ਫੁੱਟ ਵਾੜ ਆ। ਤੇ ਬਿਲਕੁਲ ਨਵੀਆਂ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀਰ ਨਾਲ ਸੰਪਰਕ ਕਰ ਸਕਦੇ ਆ। 8 ਇੰਚੀ ਗਾਡਰਾਂ 'ਚ, 8 ਨੜੀ ਹੱਬ ਆ, 4 ਇੰਚੀ ਹਿੱਸਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਬਿਨਾਂ ਲਿਫਟ ਤੋਂ ਟਰਾਲੀਆਂ, ਕੋਕਾ ਪੀਸ ਜਮਾਂ।